ਤੁਸੀਂ ਦੇਖ ਰਹੇ ਹੋ INDIA PUNJAB NEWS TV. ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚਾਰ ਕਿਲੋ ਅਫੀਮ ਸਮੇਤ ਤਿੰਨ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਗ੍ਰਿਫਤਾਰ ਕੀਤੇ ਗਏ ਤਿੰਨ ਦੋਸ਼ੀਆਂ ਵਿੱਚੋਂ ਦੋ ਪ੍ਰਵਾਸੀ ਹਨ, ਜਿਨ੍ਹਾਂ ਦੀ ਪਹਿਚਾਣ ਧਰਮਿੰਦਰ ਸਾਹ ਪੁੱਤਰ ਉਪਿੰਦਰ ਸਾਹ ਅਤੇ ਬਬਲੂ ਯਾਦਵ ਪੁੱਤਰ ਗਗਨਦੇਵ ਰਾਏ ਹਨ ਅਤੇ ਦੋਨੋਂ ਪ੍ਰਵਾਸੀ ਪਿੰਡ ਹਰਪੁਰ ਕਲਾਂ, ਥਾਣਾ ਮੇਜਰਗੰਜ ਅਤੇ ਜ਼ਿਲ੍ਹਾ ਸੀਤਾਮੜ੍ਹੀ, ਸਟੇਟ ਬਿਹਾਰ ਦੇ ਰਹਿਣ ਵਾਲੇ ਹਨ ਤੇ ਤੀਜਾ ਪੰਜਾਬੀ ਹੀਰਾ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਠੱਕਰਵਾਲ, ਥਾਣਾ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ ਵਜੋਂ ਹੋਈ ਹੈ। ਇਹਨਾਂ ਤਿੰਨਾਂ ਕੋਲੋਂ ਚਾਰ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਪੀ ਬਲਵਿੰਦਰ ਸਿੰਘ ਰੰਧਾਵਾ ਨੇ ਮੀਡੀਆ ਦੇ ਰੂਬਰੂ ਹੋ ਕੇ ਕਿਹਾ ਕਿ
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਨੇਤਾ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਅ, ਸਾਰੀ ਪੰਜਾਬ ਸਟੇਟ ਵਿੱਚ, ਉਹਦੀ ਲੜੀ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵਿੱਚ ਸ੍ਰੀ ਹਰੀਸ਼ ਦਹਿਮਾ ਐਸਐਸਪੀ ਗੁਰਦਾਸਪੁਰ ਦੇ ਹਦਾਇਤਾਂ ਦੇ ਅਨੁਸਾਰ ਦਿਲਪ੍ਰੀਤ ਆਈਪੀਐਸ ਆਈਪੀਐਸ ਏਐਸਪੀ ਦੀਨਾਨਗਰ, ਉਹਦੀ ਅਗਵਾਈ ਦੇ ਵਿੱਚ S I Gurvinder Singh incharge special branch, Mohan Lal S H O ਪੁਰਾਣਾ ਸ਼ਾਲਾ ਤੇ ਇੱਕ ਜੁਆਇੰਟ ਆਪਰੇਸ਼ਨ ਕਾਊਂਟਰ ਇੰਟੈਲੀਜੈਂਸ ਦੀ ਟੀਮ ਸੀ। ਇਹ ਪਿੰਡ ਭੱਟੀਆਂ, ਇਹ ਟੀ ਪੁਆਇੰਟ ਦੇ ਨੇੜੇ ਇਹ ਜਿਹੜਾ ਹੈਗਾ ਇੱਕ ਕਮਾਦ ਦੇ ਖੇਤ ਵਿੱਚੋਂ ਦੋਸ਼ੀ ਧਰਮਨ ਧਰਿੰਦਰ ਸ਼ਾਹ ਤੇ ਬਬਲੂ ਯਾਦਵ, ਇਹ ਸੀਤਾਮੜ੍ਹੀ ਅ, ਬਿਹਾਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕਬਜ਼ੇ ਵਿੱਚੋਂ ਸਾਢੇ ਸੱਤ ਸੌ ਗ੍ਰਾਮ ਜਿਹੜੀ ਅਫੀਮ ਜਿਹੜੀ ਹੈਗੀ ਹੈ, ਇਹ ਬਰਾਮਦ ਹੋਈ ਸੀ। ਸੋ ਇਹਨਾਂ ਨੂੰ ਇਸ ਮੁਕੱਦਮੇ ਵਿੱਚ ਇ- ਇ- ਇਸ ਸੰਬੰਧੀ ਮੁਕੱਦਮਾ ਨੰਬਰ ਦਸ ਨੌ ਦੋ ਦੋ ਹਜ਼ਾਰ ਪੱਚੀ ਅਠਾਰਾਂ ਘੱਟ ਪਚਾਸੀ ਦਰਜ ਕੀਤਾ ਗਿਆ। ਉਸ ਨੂੰ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲਿਆ ਗਿਆ ਔਰ ਦੌਰਾਨੇ ਰਿਮਾਂਡ ਮਿਤੀ ਗਿਆਰਾਂ ਦੋ ਦੋ ਹਜ਼ਾਰ ਪੱਚੀ ਨੂੰ ਧਰਿੰਦਰ ਸ਼ਾਹ ਤੇ ਉਪਿੰਦਰ ਸ਼ਾਹ ਦੀ ਪੁੱਛਗਿੱਛ ਤੇ ਅੱਗੇ ਹੋਰ ਇਹ ਇੰਕਸ਼ਾਫ ਕੀਤਾ ਇਹਨਾਂ ਨੇ ਵੀ ਜਿਹੜੀ ਅਫੀਮ ਹੈ, ਹੋਰ ਕੋਈ ਅ, ਕੁਝ ਅਫੀਮ ਜਿਹੜੀ ਹੈਗੀ ਹੈ ਇਹਨਾਂ ਨੇ ਵੇਚੀ ਸੀ। ਕੋਈ ਹੀਰਾ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਠੱਕਰਵਾਲ, ਥਾਣਾ ਕਾਹਨੂੰਵਾਨ ਹੈ, ਇਹਨੂੰ ਅਫੀਮ ਵੇਚੀ ਸੀ। ਸੋ ਇਹਦੇ ਇਸੇ ਮੁਕੱਦਮੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਹੀਰਾ ਸਿੰਘ ਨੂੰ ਔਰ ਉਹਦੇ ਇੰਕਸ਼ਾਫ ਤੇ ਜਿਹੜਾ ਹੈਗਾ ਫਰਦਰ ਜਿਹੜੀ ਹੈਗੀ ਰਿਕਵਰੀ ਦੋ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਹੈ, ਉਹ ਜਿਹੜੇ ਕਮਾਦ ਦੇ ਖੇਤ ਵਿੱਚੋਂ ਹੀਰਾ ਸਿੰਘ ਪਾਸੋਂ ਬਰਾਮਦ ਕਰਾਈ ਗਈ ਹੈ। ਸੋ ਏਐਸਪੀ ਦੀਨਾਨਗਰ ਦਿਲਪ੍ਰੀਤ ਤੇ ਇਹ ਐਸਐਚਓ ਔਰ ਗੁਰਵਿੰਦਰ ਇੰਚਾਰਜ ਨੇ ਬੜੀ ਮਿਹਨਤ ਕਰਕੇ ਔਰ ਕਾਊਂਟਰ ਇੰਟੈਲੀਜੈਂਸ ਟੀਮ ਨਾਲ ਬੜੀ ਜੁਆਇੰਟ ਆਪਰੇਸ਼ਨ ਕਰਕੇ ਔਰ ਇਹ ਚੀਜ਼ ਦੀ ਰਿਕਵਰੀ ਕੀਤੀ ਹੈ ਔਰ ਅੱਗੋਂ ਵੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਤਰ੍ਹਾਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ ਚਲਾਈ ਜਾ ਜਾਰੀ ਰਹੇਗੀ। ਇਹ ਫਰਦਰ ਅਸੀਂ ਹੁਣ ਇਸ ਸੰਬੰਧੀ ਅਸੀਂ ਇਹਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ, ਤੋਂ ਸਾਰਾ ਪਤਾ ਕਰਾਂਗੇ, ਤੋਂ ਬੈਕਗ੍ਰਾਉਂਡ ਪਤਾ ਕਰਾਂਗੇ ਜੋ ਅ, ਉਸ ਸਟੇਟ ਵਿੱਚ ਇਹਨਾਂ ਖਿਲਾਫ ਕਿੰਨੇ ਪਰਚੇ ਦਰਜ ਨੇ ਜਾਂ ਕਿੱਥੇ ਕਿੱਥੇ ਇਨਵੋਲਵ ਨੇ, ਤਾਂ ਫਰਦਰ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਇਹਦੇ ਵਿੱਚ ਦੋ ਪ੍ਰਵਾਸੀ ਵੀ ਹੈਗੇ ਜੀ?
ਇਹਨਾਂ ਵਿੱਚ ਪ੍ਰਵਾਸੀ ਅ, ਇਹ ਦੋਨੇ, ਹਾਂ, ਇਹ ਬਿਹਾਰ ਸਟੇਟ ਦੇ ਰਹਿਣ ਵਾਲੇ ਨੇ, ਸੀਤਾਮੜ੍ਹੀ ਡਿਸਟ੍ਰਿਕਟ ਦੇ।
ਕੀ ਕੰਮ ਕਰਦੇ ਨੇ?
ਇਹ ਕੰਮ ਇਹੀ ਕੰਮ ਕਰਦੇ ਨੇ ਬਾਹਰੋਂ, ਯਾਨੀ ਕਿ ਮੋਸਟਲੀ ਜਿਹੜਾ ਹੈਗਾ ਬਿਹਾਰ ਸਟੇਟ ਤੋਂ ਜਿਹੜੇ ਹੈਗੇ ਨੇ ਢਾਬੇ ਢੁੱਬਿਆਂ ਲਈ ਜਾਂ ਹੋਰ ਜਿਹੜੇ ਅਫੀਮ ਸਪਲਾਈ ਕਰਦੇ ਨੇ।
ਤੇ ਪਿੱਛੇ ਕਿੰਗ ਪਿਨ ਕੋਈ ਹੋਰ ਆ ਜੀ? ਇਹ ਕੋਰੀਅਰ ਦਾ ਕੰਮ ਕਰਦੇ ਸੀ ਜਾਂ ਇਹਨਾਂ ਦੇ ਆਪਣਾ ਮਾਲ ਸੀ ਇਹ?
ਇਹ ਨਹੀਂ, ਫਰਦਰ ਹੁਣ ਅਸੀਂ ਇਨਵੈਸਟੀਗੇਟ ਕਰਾਂਗੇ, ਪੜਤਾਲ ਕਰ ਰਹੇ ਹਾਂ ਅਸੀਂ ਇਸ ਚੀਜ਼ ਦੀ, ਰਿਮਾਂਡ ਲੈ ਕੇ ਨਾ ਹੋਰ ਅੱਗੇ ਕ- ਪਤਾ ਕਰਾਂਗੇ ਵੀ ਇਹ ਕਿੱਥੋਂ ਉਹਨਾਂ ਦਾ ਕਿੰਗ ਪਿਨ ਪਿੱਛੇ ਕੌਣ ਹੈ। ਹਾਂਜੀ।
ਜਿਹੜਾ ਹੀਰਾ ਫੜਿਆ ਸੀ ਉਹਦੇ, ਉਹ ਵੀ ਉਹ ਖਾਂਦਾ ਹੈ ਜਾਂ ਉਹ ਵੀ ਅੱਗੇ ਵੇਚਦਾ?
ਨਹੀਂ, ਜਿਹੜਾ ਹੀਰਾ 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 ਵੀ ਇਹ ਇਹ ਹੁਣ ਫਰਦਰ ਅਸੀਂ ਅੱਗੇ ਕਰ ਰਹੇ ਹਾਂ ਜੀ, ਇਨਵੈਸਟੀਗੇਟ ਕਰ ਰਹੇ ਹਾਂ ਵੀ ਫਰਦਰ ਰਿਕਵਰੀ ਹੋਈ ਹੈ ਵੀ ਅੱਗੇ ਵੇਚਦਾ ਹੈ ਜੋ ਕਿ ਪਤਾ ਕਰਾਵਾਂਗੇ।
ਇਹ ਬਰਾਮਦਗੀ ਇਹਦੇ ਕੋਈ ਹੀਰੇ ਦੇ ਖੇਤਾਂ 'ਚ ਹੋਈ ਹੈ ਜੀ?
ਹਾਂਜੀ ਹਾਂਜੀ ਹੀਰੇ ਦੇ ਖੇਤਾਂ 'ਚ ਹੋਈ ਹੈ।
ਸਰ, ਜਿਹੜੀ ਪੁਰਾਣੇ ਛੱਲੇ ਦੀ ਹਦੂਦ ਦੇ ਵਿੱਚੋਂ ਥਾਣੇ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਫੜੀ ਗਈ ਭਟੀਆ ਮੋੜ, ਇਹ ਪ੍ਰਵਾਸੀ ਜਿਹੜੇ ਫੜੇ ਗਏ, ਇਹ ਲੋਕਲ ਕਿੰਨਾ ਲੋਕਾਂ ਨੂੰ ਸਪਲਾਈ ਕਰਦੇ ਸੀ, ਉਹਦਾ ਕੁਝ?
ਹੂੰ ਇਹ ਲੋਕਲ ਜਿਵੇਂ ਇਹ ਇਹੀ ਬੰਦੇ ਜਿਹੜੇ ਬਾਹਰੋਂ ਬਿਹਾਰ ਸਟੇਟ ਤੋਂ ਲਿਆ ਕੇ ਇਹ ਜਿਵੇਂ ਇਸ ਤਰ੍ਹਾਂ ਰਿਕਵਰੀ ਇਹ ਜਿਹੜੀ ਦਿੱਤੀ ਹੈ ਅਫੀਮ ਇਹਨਾਂ ਢਾਈ ਕਿਲੋ ਇਹ ਦਿੱ- ਹੀਰਾ ਸਿੰਘ ਨੂੰ ਦਿੱਤੀ ਹੈ, ਇਸੇ ਤਰ੍ਹਾਂ ਹੀ ਹੋਰ ਅੱਗੇ ਸਪਲਾਈ ਕਰਦੇ ਸੀ, ਲੇਕਿਨ ਇਸੇ ਤਰ੍ਹਾਂ ਹੀ ਬਾਅਦ ਵਿੱਚ ਰਿਕਵਰੀ ਕਰਾਈ ਗਈ।
ਜੀ।
ਫੜੇ ਤੇ ਗਏ, ਚੰਗੀ ਗੱਲ ਹੈ, ਪਰ ਜਿਹੜਾ ਥਾਣੇ ਦੇ ਬਿਲਕੁਲ ਪੰਜ ਸੌ ਮੀਟਰ ਦੀ ਦੂਰੀ ਤੋਂ ਫੜਨਾ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹਨਾਂ ਨੂੰ ਡਰ ਭੈ ਨਹੀਂ ਹੈਗਾ ਜਾਂ ਖੌਫ ਨਹੀਂ ਹੈਗਾ ਇਦਾਂ ਦਾ ਪੁਲਿਸ ਦਾ, ਇੰਨੀ ਲਾਗੇ ਹੀ ਆਪਣੀ ਲੁਕਾ ਕੇ ਬੈਠੇ ਸੀ ਜਾਂ ਇੰਨੀ ਲਾਗੇ ਹੀ ਕੰਮ ਕਰ ਰਹੇ ਸੀ?
ਅਹ ਨਹੀਂ ਨਹੀਂ, ਇਹਦੇ ਵਿੱਚ ਚਲੋ ਅੱਛੀ ਗੱਲ ਹੈ, ਮੈਂ ਜੇ ਜੇ ਆਪਣਾ ਫਿਰ ਵੀ ਪੁਲਿਸ ਇਸ ਚੀਜ਼ ਦੀ ਐਕਟਿਵ ਸੀ, ਜੇ ਜਿਹੜੇ ਇਹਨਾਂ ਨੇ ਆਪਣਾ ਕਾਊਂਟਰ ਦੀ ਟੀਮ ਨਾਲ ਮਿਹਨਤ ਕਰਕੇ ਇਹ ਚੀਜ਼ਾਂ ਨੂੰ ਰਿਕਵਰ ਕੀਤਾ, ਲੇਕਿਨ ਫਰਦਰ ਜਿਹੜੇ ਹੈਗੇ ਇਸ ਚੀਜ਼ ਦਾ
ਚੰਗੀ ਗੱਲ ਹੈ, ਪੁਲਿਸ ਦੀ ਬੜੀ ਵੱਡੀ ਹੈ।
ਸਰ, ਇਸ ਤੋਂ ਹੋਰ ਵੀ ਖੁਲਾਸੇ ਹੋ ਸਕਦੇ ਆ ਵੱਡੇ, ਜਿੱਦਾਂ ਇਹ ਨੈਟਵਰਕ ਹੈਗਾ ਤੇ ਚਾਰ ਕਿਲੋ ਆ ਜਾਂ ਕਿੱਥੇ ਕਿੱਥੇ ਵੇਚਦੇ ਆ, ਖੁਲਾਸੇ ਹੋ ਸਕਦੇ ਆ ਹੋਰ?
ਹਾਂ, ਬਿਲਕੁਲ ਬਿਲਕੁਲ ਜੀ, ਇਹ ਤੋਂ ਹੋਰ ਅੱਗੇ ਫਰਦਰ ਜਿਹੜੇ ਇਹਨਾਂ ਬੰਦੇ ਕਿਹੜੇ ਨਾਲ ਇਹਨਾਂ ਇਨਵੋਲਵ ਨੇ, ਹੋਰ ਕਿੱਥੇ ਕਿੱਥੇ ਅੱਗੇ ਸਪਲਾਈ ਕਰਦੇ ਸੀ, ਲੇਕਿਨ ਉਹ ਫਰਦਰ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ।